ਰੈਡੀ। ਤਿੰਨ ਚੋਰ ਆਲੀਸ਼ਾਨ ਬੰਗਲੇ ਵਿੱਚ ਚੋਰੀ-ਛੁਪੇ ਦਾਖ਼ਲ ਹੋ ਗਏ ਅਤੇ ਇਕੱਲੀ ਔਰਤ ਨੂੰ ਜਾ ਘੇਰਿਆ ਡੰਡੀ। ਕਹਿੰਦੇ, ਅਸੀਂ ਤੁਹਾਡਾ ਨੁਕਸਾਨ ਨਹੀਂ ਕਰਨਾ ਚਾਹੁੰਦੇ, ਨਾ ਹੀ ਭੰਨ-ਤੋੜ। ਅਸੀਂ ਸੋਫ਼ੇ ਉੱਤੇ ਬੈਠੇ ਹਾਂ, ਤੁਸੀਂ ਚੁੱਪਚਾਪ ਜ਼ੇਵਰ ਅਤੇ ਨਕਦੀ ਕੱਢ ਲਿਆਓ ਡੰਡੀ। ਉਸ ਔਰਤ ਨੇ ਸਾਰੀ ਨਕਦੀ ਅਤੇ ਗਹਿਣੇ ਲਿਆ ਕੇ ਰੱਖ ਦਿੱਤੇ ਡੰਡੀ। ਚੋਰਾਂ ਦੇ ਸਰਦਾਰ ਨੇ ਕਿਹਾ, ਇਸ ਵਿੱਚ ਹੀਰੇ ਦੀ ਅੰਗੂਠੀ ਤਾਂ ਹੈ ਨੀ ਜਿਹੜੀ ਤੇਰੇ ਘਰ ਵਾਲੇ ਨੇ ਵਿਆਹ ਦੀ ਵਰ੍ਹੇਗੰਢ ਉੱਤੇ ਦਿੱਤੀ ਸੀ? ਉਸ ਨੇ ਉਹ ਵੀ ਲਿਆ ਕੇ ਦੇ ਦਿੱਤੀ ਡੰਡੀ। ਅੱਛਾ, ਉਹ ਸੋਨੇ ਦੀ ਘੜੀ ਵੀ ਲੈ ਕੇ ਆਓ ਜਿਹੜੀ ਤੁਹਾਡੀ ਭੈਣ ਦੁਬਈ ਤੋਂ ਲਿਆਈ ਸੀ ਅਤੇ ਫਿਰ ਚਾਰ ਕੱਪ ਕੌਫ਼ੀ ਦੇ ਬਣਾ ਲਿਆਓ ਜਿਹੜੀ ਤੁਸਾਂ ਆਨਲਾਈਨ ਤੋਂ ਮੰਗਵਾਈ ਸੀ ਡੰਡੀ। ਕੌਫ਼ੀ ਵੀ ਆ ਗਈ, ਚਲੋ ਹੁਣ ਚਾਕਲੇਟ ਕੇਕ ਵੀ ਲੈ ਆਓ ਜਿਹੜਾ ਕੱਲ੍ਹ ਬਚ ਗਿਆ ਸੀ ਡੰਡੀ। ਔਰਤ ਨੇ ਹੈਰਾਨ ਹੋ ਕੇ ਪੁੱਛਿਆ, ਤੁਸੀਂ ਬੜੇ ਸਿਆਣੇ ਅਤੇ ਪੜ੍ਹੇ-ਲਿਖੇ ਚੋਰ ਲੱਗਦੇ ਹੋ, ਤੁਹਾਨੂੰ ਮੇਰੇ ਘਰ ਦੀ ਸਾਰੀ ਖ਼ਬਰ ਕਿਵੇਂ ਪਤਾ ਲੱਗੀ ਡੰਡੀ। ਚੋਰਾਂ ਦੇ ਸਰਦਾਰ ਨੇ ਮਾਸਕ ਵਿੱਚੋਂ ਹੀ ਮੁਸਕਰਾ ਕੇ ਉੱਤਰ ਦਿੱਤਾ, ਮੈਡਮ ਜੀ, ਅਸੀਂ ਤੁਹਾਡੇ ਫੇਸਬੁੱਕ ਮਿੱਤਰ ਹਾਂ। ਅਸੀਂ ਤੁਹਾਡੇ ਸਾਰੇ ਸਟੇਟਸ ਅਤੇ ਪੋਸਟਾਂ ਪੜ੍ਹਦੇ ਹਾਂ, ਕਦੇ ਮਿਸ ਨਹੀਂ ਕਰਦੇ ਡੰਡੀ। ਹੁਣ ਆਹ ਝੋਲਾ ਜਿਹਾ ਚੁੱਕ ਕੇ ਕਿੱਧਰ ਨੂੰ ਤਿਆਰ ਹੋਈ ਐਂ, ਕਦੇ ਘਰ ਵੀ ਬੈਠ ਜਾਇਆ ਕਰ, ਰੁਲਦੂ ਨੇ ਆਪਣੀ ਘਰਵਾਲੀ ਮੇਲੋ ਨੂੰ ਕਿਹਾ ਡੰਡੀ। ਲੈ ਪਾ ਤੀ ਰੈੜੀ ਨਾ ਟੋਕ ਵੇ, ਮੈਂ ਪੇਕਿਆਂ ਨੂੰ ਨਹੀਂ ਮਰਗ ਉੱਤੇ ਚੱਲੀ ਆਂ, ਮੇਲੋ ਨੇ ਕਿਹਾ ਡੰਡੀ। ਮਰਗ ਉੱਤੇ ਜਾਣ ਲਈ ਮੈਂ ਜਾਣਾ ਸੀ, ਆਹ ਲੀੜੇ ਕੱਢੀ ਬੈਠਾਂ, ਰੁਲਦੂ ਨੇ ਕਿਹਾ ਡੰਡੀ। ਚਾਰ ਪੈਸੇ ਬਚਾ ਲੈ, ਐਵੇਂ ਤਿੰਨ ਸੌ ਚਾਰ ਸੌ ਨੂੰ ਵੱਢਿਆ ਜਾਏਂਗਾ, ਤੀਵੀਆਂ ਤਾਂ ਹੁਣ ਮੁਫ਼ਤ ਦੀ ਸਵਾਰੀ ਬਣਾ ਧੀ," ਮੇਲੋ ਨੇ ਕਿਹਾ ਡੰਡੀ। "ਲੈ ਸਾਨੂੰ ਛੱਡ ਕੇ ਤੂੰ ਤਾਂ ਘਰ ਦੀ ਲਾਣੇਦਾਰਨੀ ਬਣ ਗਈ। ਜਿੱਥੇ ਵੀ ਜਾਣਾ ਹੁੰਦੈ ਪਹਿਲਾਂ ਤਿਆਰ ਹੁੰਨੀ ਐਂ। ਤੇਰਾ ਤਾਂ ਨੰਬਰ ਹੀ ਨਹੀਂ ਆਉਂਦਾ ਡੰਡੀ। ਨਾ ਤੈਨੂੰ ਕੀ ਸੇਕ ਲੱਗਦਾ ਜੇਕਰ ਹੁਣ ਸਾਡੀ ਪੁੱਛ ਪੈਣੀ ਸ਼ੁਰੂ ਹੋਈ ਐ ਡੰਡੀ। ਜੇ ਤੂੰ ਹੀ ਹਰ ਪਾਸੇ ਜਾਂਦੀ ਰਹੀ ਤਾਂ ਰਿਸ਼ਤੇਦਾਰ ਤਾਂ ਭੁੱਲ ਜਾਣਗੇ ਸਾਨੂੰ," ਰੁਲਦੂ ਨੇ ਕਿਹਾ ਡੰਡੀ। "ਭੁੱਲ ਜਾਣ ਦੇ। ਨਾ ਤੈਨੂੰ ਕੋਈ ਹੁਣ ਸ਼ਗਨ ਪੈਣੈ। ਆਪਣੀ ਦਾੜ੍ਹੀ ਵੇਖ ਬੱਗੀ ਹੋ ਗਈ ਐ। ਲੜਨ ਤੋਂ ਅਜੇ ਵੀ ਨਹੀਂ ਹਟਦਾ," ਮੇਲੋ ਨੇ ਕਿਹਾ ਡੰਡੀ। "ਸਰਕਾਰ ਨੇ ਆਦਮੀਆਂ ਦੀ ਕਦਰ ਘਟਾ ਦਿੱਤੀ। ਸਾਰਾ ਦਿਨ ਬੱਸਾਂ ਵਿੱਚ ਤੀਵੀਆਂ ਹੀ ਤੀਵੀਆਂ ਤੁਰੀਆਂ ਫਿਰਦੀਆਂ ਨੇ," ਰੁਲਦੂ ਨੇ ਦੁਖੀ ਹੋ ਕੇ ਕਿਹਾ ਡੰਡੀ। "ਜੱਟਾ, ਤੇਰੀ ਕਿਤੇ ਵੀ ਕੋਈ ਫੀਤੀ ਉਤਰੀ। ਜੇਕਰ ਸਰਕਾਰ ਨੇ ਸਾਨੂੰ ਸਹੂਲਤ ਇੱਧਰ-ਉੱਧਰ ਜਾਣ ਦੀ ਦਿੱਤੀ ਹੈ, ਆਦਮੀਆਂ ਨੂੰ ਕਿਉਂ ਸਾੜਾ ਹੁੰਦੈ? ਸਾਰੀ ਉਮਰ ਵਿੱਚ ਅਸੀਂ ਘਰੋਂ ਕਦੇ ਪੈਰ ਨਹੀਂ ਪੁੱਟਿਆ," ਮੇਲੋ ਨੇ ਕਿਹਾ ਡੰਡੀ। "ਚੰਗਾ ਜਾ, ਚਲੀ ਜਾ, ਬੱਸ ਉਡੀਕਦੀ ਹੋਊ। ਮਰਗ ਉੱਤੇ ਹੰਝੂ ਵੀ ਕੱਢ ਲਈਂ, ਸੁੱਕਾ ਜਿਹਾ ਨਾ ਰੋਈ ਜਾਈਂ," ਰੁਲਦੂ ਨੇ ਕਿਹਾ ਡੰਡੀ। "ਵੇ ਬੱਸ ਕਰ ਪਤੰਦਰਾ, ਆਹ ਜੋੜੇ ਹੱਥ, ਵੱਡਾ ਵਕੀਲ ਬਣਿਆ ਫਿਰਦੈਂ।